ਲਓ ਵੀ ਚੋਬਰੋ, ਕਰੋ ਕਬੂਤਰੀ ਦਾ ਸ਼ੌਂਕ, ਦੱਸੋ ਕਿਵੇਂ ਆ ਜੀ। ਦੋਨੇ ਅੱਖਾਂ 'ਚ ਟੀਰ ਪੈਂਦਾ ਤੇ ਇੱਕ ਇਹਦਾ ਪੱਲਾ। ਹਾਂਜੀ ਚੋਬਰੋ, ਕੀ ਹਾਲ ਚਾਲ? ਉਮੀਦ ਆ ਠੀਕ ਠਾਕ ਹੋਵੋਗੇ। ਕਬੂਤਰ ਕਵਾਤਰ ਸਾਰੇ ਬਈਆਂ ਦੇ ਹੋਣਗੇ ਘੈਂਟ ਤੇ ਘਰ ਪਰਿਵਾਰ ਠੀਕ ਹੋਣਗੇ। ਚੋਬਰੋ ਆਇਓ, ਅੱਜ ਦਾ ਫਿਰ ਨਵਾਂ ਵਲੌਗ ਸਟਾਰਟ ਕਰਦੇ ਆਂ ਜੀ। ਅੱਜ ਦੇ ਵਲੌਗ 'ਚ ਕੀ ਕਰਨਾ ਸਮਝ ਨਹੀਂ ਆਉਂਦਾ ਕੀ ਕਰਨਾ, ਤੇ ਕਬੂਤਰ ਖੁੱਲੇ ਛੱਡ ਦਈਏ ਜੀ ਆਹ ਖੁੱਡੇ ਵਾਲੇ, ਫਿਰ ਦੂਜੇ ਖੁੱਡੇ ਵਾਲੇ ਵੀ ਛੱਡ ਦਾਂਗੇ ਜੀ। ਠੀਕ ਹੈ ਚੋਬਰੋ, ਹੁਣ ਤਾਲਾ ਜਿਹਾ ਮਿੰਟ 'ਚ ਖੁੱਲ ਗਿਆ, ਅੱਗੇ ਖੁੱਲਿਆ ਸੀ, ਕੱਢਦਾ ਸੀ ਬਾਹਰ, ਨਿਕਲਿਆ ਮੇਰੇ ਤੋਂ ਤਾਲਾ। ਇੱਕ ਮਿੰਟ ਜੀ, ਖੋਲ ਦਈਏ ਕਬੂਤਰਾਂ ਨੂੰ ਜੀ। ਆਹ ਦੋ ਕਬੂਤਰ ਅੱਜ ਸੁਸਤ ਜਿਹੇ ਨੇ, ਪਤਾ ਨਹੀਂ ਕੀ ਚੱਕਰ ਆ, ਤੇ ਇਹਨਾਂ ਨੂੰ ਬਾਹਰ ਕੱਢ। ਲਓ ਜੀ, ਕਬੂਤਰਾਂ ਨੂੰ ਫਿਰ ਖੁੱਲੇ ਛੱਡਾਂਗੇ, ਪਹਿਲਾਂ ਆਪਾਂ ਜਵਾਰ ਵੱਢ ਲਈਏ। ਠੀਕ ਆ ਚੋਬਰੋ, ਜਵਾਰ ਵੱਢ ਕੇ ਵਿਹਲੇ ਹੋ ਜਾਂਗੇ, ਫਿਰ ਕਿਸੇ ਚੀਜ਼ ਦੀ ਕੋਈ ਟੈਨਸ਼ਨ ਨਹੀਂ ਜੀ ਆਪਾਂ ਨੂੰ। ਤੇ ਯਾਰ ਆਪਾਂ ਨੂੰ ਉਡੀਕੀ ਜਾਂਦਾ ਵੀ ਕਦੋਂ ਗਿੱਲ ਵਲੌਗ ਆਉਣਗੇ, ਕਦੋਂ ਸਾਡਾ ਉਦਘਾਟਨ ਕਰਨਗੇ। ਠੀਕ ਹੈ ਚੋਬਰੋ, ਤੇ ਆਪਾਂ ਭੱਜ ਕੇ ਚੱਲੀਏ ਜੀ, ਪੱਠੇ ਵੱਢ ਕੇ ਕੁਤਰ ਕੇ ਵਿਹਲੇ ਹੋਈਏ ਜੀ, ਫ੍ਰੀ ਹੋਈਏ, ਫਿਰ ਕਬੂਤਰਾਂ ਵਾਲੇ ਪਾਸੇ ਆਈਏ ਜੀ। ਠੀਕ ਹੈ ਚੋਬਰੋ। ਹਾਂਜੀ ਚੋਬਰੋ ਜੀ, ਕੁਤਰਤੇ ਪੱਠੇ ਬੜੇ ਟਾਈਮ 2 ਘੰਟੇ ਲੱਗ ਗਏ ਜੀ। ਇਹਦਾ ਪਟਾ ਲੈ ਜਾਂਦਾ ਕੁੜੀ ਦਾ, ਹੁਣ ਵੀ ਲੈ ਗਿਆ। ਠੀਕ ਹੈ ਚੋਬਰੋ, ਇੰਨੇ ਕੀ ਕੁਤਰਨੇ ਸੀਗੇ, ਕੁਤਰ ਕੇ ਹੁਣ ਆਪਾਂ ਜਮਾਂ ਵਿਹਲੇ ਆ, ਹੁਣ ਛੱਡਦੇ ਕਬੂਤਰ ਜੀ। ਲਓ ਜੀ, ਛੱਡਦੇ ਕਬੂਤਰ ਖੁੱਲੇ। ਇੱਕ ਤਾਂ ਮੈਂ ਖੁੱਡੇ ਚੋਂ ਬਾਹਰ ਕੱਢਤਾ ਸੀ, ਮੈਂ ਕਿਹਾ ਇਹਨੂੰ ਆਦਤ ਪਊਗੀ ਜੀ। ਆਹ ਖੁੱਡੇ ਵਾਲੇ ਵੀ ਕੱਢ ਦਈਏ ਬਾਹਰ, ਐਂ ਨਿਕਲਣਗੇ ਮੇਰੇ ਸਾਲੇ ਦੇ, ਮਤਲਬ ਹੱਥ ਫੜ ਕੇ ਬਾਹਰ ਕੱਢਣਾ ਪੈਣਾ ਇਹਨਾਂ ਨੂੰ, ਚੱਕ ਚੱਕ ਕੇ, ਊਂ ਤਾਂ ਆਉਂਦੇ ਨਹੀਂ ਬਾਹਰ ਇਹ। ਲਓ ਜੀ, ਇੱਕ ਹੋਰ ਕਬੂਤਰ ਦੀ ਅੱਖ ਖਰਾਬ ਹੋ ਗਈ। ਵੀ ਇਹ ਕਬੂਤਰ ਦੀ ਤਾਂ ਸਹੀ ਹੁੰਦੀ ਆ, ਉਹਨਾਂ ਨੂੰ ਦੂਜੇ ਨੂੰ ਕੁਝ ਹੋ ਜਾਂਦਾ। ਠੀਕ ਹੈ ਚੋਬਰੋ, ਹੁਣ ਆਹ ਕਬੂਤਰ ਹੈ, ਇਹਦੀ ਹੁਣ ਅੱਖ ਜਮਾਂ ਸਹੀ ਸੀਗੀ ਤੇ ਅੱਜ ਖਰਾਬ ਹੋ ਗਈ। ਤੇ ਜਿਹੜਾ ਆਹ ਕਬੂਤਰ ਸੀਗਾ ਰੱਤਾ ਆਪਣਾ, ਇਹ ਬਿਲਕੁਲ ਠੀਕ ਹੋ ਗਿਆ ਅੱਖਾਂ ਉੱਖਾਂ ਇਹਦੀਆਂ ਤੇ ਦਵਾਈ ਪਾਉਣ ਨਾਲ। ਹੁਣ ਇਹ ਖਰਾਬ ਹੋ ਗਈ ਇਹਦੀ ਅੱਖ। ਤੇ ਬਾਕੀ ਬਾਈਆਂ ਨੂੰ ਮੈਂ ਇੱਕ ਵੀਡੀਓ ਪਾਈ ਸੀ ਵੀ ਆ ਨੱਕਾਂ ਤੇ ਆ ਜਿਹੜਾ ਹੋਇਆ, ਇਹ ਕਾਹਦੇ ਕਾਰਨ ਹੋਇਆ। ਉਹਨਾਂ ਨੇ ਇੱਕ ਟੈਬਲੇਟ ਦੱਸੀ ਸੀਗੀ, ਉਹ ਟੈਬਲੇਟ ਆਪਾਂ ਯੂਜ਼ ਕਰਕੇ ਵੇਖਦੇ ਆ ਤੇ ਫਿਰ ਉਸ ਟੈਬਲੇਟ ਦੀ ਵੀਡੀਓ ਵੀ ਪਾਵਾਂਗੇ। ਬਾਕੀ 100% ਸਾਰੇ ਬਾਈਆਂ ਨੂੰ ਪਤਾ ਹੀ ਹੋਣਾ, ਮੈਂ ਦੱਸ ਕੇ ਮੈਨੂੰ ਦੱਸਣ ਦੀ ਜ਼ਰੂਰਤ ਹੀ ਨਹੀਂ ਪੈਣੀ ਜੀ। ਕੋਈ ਤਾਂ ਆਪਾਂ ਵੀਡੀਓ ਬਣਾਉਂਦੇ ਅੜ ਜਾਂਦੇ ਆ। ਤੇ ਫਿਲਹਾਲ ਇਹਦੇ ਦਵਾਈ ਪਾ ਲਈਏ ਜੀ। ਲਓ ਜੀ, ਤਿੰਨ ਤਾਂ ਖੁੱਡੇ ਵਾਲੇ ਛੱਡਤੇ, ਹੁਣ ਆਹ ਖੁੱਡੇ ਵਾਲੇ ਛੱਡਦੇ ਆ ਜੀ। ਆਹ ਮਿੱਟੀ ਦਾ ਗੱਟਾ ਜੀ ਤੇ ਆਹ ਫੱਟੀ ਫੁੱਟੀ ਪਤਾ ਕਿਉਂ ਰੱਖੀ ਇੱਥੇ, ਇੱਕ ਮਿੰਟ ਸਾਈਡ ਤੇ ਕਰ ਲਈਏ ਪਹਿਲਾਂ, ਫਿਰ ਦੱਸਦੇ ਆ। ਆਹ ਯਾਰ ਇੱਟ ਪੜੀਚ ਗਈ ਮੀਂਹ ਦੇ ਨਾਲ ਗਿੱਲੀ ਹੋ ਕੇ ਨਾ ਆਹ ਵਾਲੀ, ਇਸ ਕਰਕੇ ਯਾਰ ਵੀ ਆਹ ਫੱਟਾ ਮਿੱਟੀ ਮੁੱਟੀ ਦਾ ਗੱਟਾ ਰੱਖ ਦਿੰਦੇ ਆ ਵੀ ਇੱਟ ਨਾ ਪੜੀਚ ਜੇ। ਤੇ ਇਹਦੇ ਮਸਾਲਾ ਲਾਉਣੇ ਅੱਜ ਬਣਾ ਕੇ, ਮਤਲਬ ਸੀਮਟ, ਹੋਰ ਮਸਾਲਾ ਕਿਹੜਾ। ਤੇ ਬਾਕੀ ਇਹਨਾਂ ਨੂੰ ਛੱਡਦੇ ਆ ਖੁੱਲੇ ਜੀ। ਠੀਕ ਹੈ ਚੋਬਰੋ, ਉਹ ਕੀ ਕਰੀ ਬੈਠੇ ਨੇ, ਕੁਝ ਨਹੀਂ, ਆਪਸ ਵਿੱਚ ਜੋੜੀਆਂ ਪਈਆਂ ਨੇ ਕਬੂਤਰੀ। ਲਓ ਜੀ, ਦਾਣਿਆਂ ਦੀ ਬਾਟੀ ਲਿਆਂਦੀ, ਹੁਣ ਇਹਨਾਂ ਨੂੰ ਬਾਹਰ ਹੀ ਪਾਵਾਂਗੇ ਦਾਣੇ। ਆਇਓ ਆਇਓ ਉਹ ਇੱਕ ਕਬੂਤਰੀ ਤਾਂ ਬਾਹਰ ਆਣ ਕੇ ਖੜੀ ਹੈ ਜੀ, ਹੁਣ ਇਹਨੇ ਆਉਂਦੀ ਹੈ ਕਿ ਨਹੀਂ। ਆ ਗਈ, ਆ ਗਈ। ਤੇ ਕਿਤੇ ਉਹ ਨਾ ਹੋਵੇ ਮਗਰ ਦੂਜੇ ਵੀ ਨਿਕਲੇ ਆਉਣ। ਤੇ ਆਪਾਂ ਛਤਰੀ ਲਾ ਦਈਏ ਜੀ, ਇੱਥੇ ਲਾਉਣੇ ਆ ਛਤਰੀ ਐ ਸਾਹਮਣੇ। ਠੀਕ ਹੈ ਚੋਬਰੋ, ਇੱਥੇ ਤਾਂ ਆਉਂਦੇ ਨਹੀਂ ਸੀਗੇ, ਬਦਲ ਕੇ ਥਾਂ ਵੇਹਨੇ ਵੀ ਇੱਥੇ ਆਉਣਗੇ ਕਿ ਨਹੀਂ ਆਉਂਦੇ। ਮੇਰੀ ਸਕੀਮ ਸੀ ਖੁੱਡੇ ਦੇ ਉੱਤੇ ਲਾਉਣ ਦੀ, ਪਰ ਉੱਥੇ ਕੋਈ ਜੁਗਾੜ ਨਹੀਂ ਬਣਦਾ ਪਿਆ ਵੀ ਛਤਰੀ ਖੜੀ ਕਰਨ ਦਾ। ਤੇ ਜੇ ਬਣ ਗਿਆ ਜੁਗਾੜ ਤਾਂ ਫਿਰ ਉੱਥੇ ਹੀ ਲਾ ਦਾਂਗੇ, ਨਹੀਂ ਤਾਂ ਫਿਰ ਇੱਥੇ ਤਾਂ ਹੈ ਹੀ। ਲਓ ਜੀ, ਇੱਕ ਕਬੂਤਰ ਆਪਾਂ ਫੜ ਲਿਆ ਹੱਥ 'ਚ, ਜਿਹਦੇ ਫੰਗ ਨਹੀਂ ਕੱਢੇ ਵੇ, ਤੇ ਬਾਕੀ ਸਾਰਿਆਂ ਨੂੰ ਕੱਢਦੇ ਆ ਬਾਹਰ। ਅੱਧੇ ਤਾਂ ਕੱਢਤੇ ਜੀ, ਅੱਧੇ ਰਹਿ ਗਏ। ਚਲੋ ਖੁੱਡੇ ਬਾਹਰ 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 ਬਾਹਰ, ਦਾਣੇ ਖਾ ਲਓ ਬਾਹਰ ਜਾ ਕੇ। ਇੱਥੇ ਖੁੱਡੇ 'ਚ ਸਲਾਬ ਆ ਯਾਰ, ਮਿੱਟੀ ਪਾਉਣ ਵਾਲੀ ਸੁੱਕੀ, ਜਿੱਦਣ ਘਰੇ ਰਹੇ ਉਦਣ ਪਾਵਾਂਗੇ। ਠੀਕ ਹੈ ਚੋਬਰੋ, ਜਾਂ ਸਵੇਰੇ ਆਣ ਕੇ ਪਾ ਦਾਂਗੇ। ਚਲੋ ਬਾਹਰ, ਚਲੋ ਬਾਹਰ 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 ਚਲੋ, ਭੈਣ ਦੀ ਛੱਕੀ ਆਇਓ, ਬਾਹਰ ਚਲੋ। ਇੱਥੇ ਅੰਬ ਪੱਕੇ ਆ, ਇੱਥੇ ਦਾਣੇ ਦੂਣੇ ਨਹੀਂ ਮਿਲਣੇ, ਬਾਹਰ ਚਲੋ। ਲਓ ਜੀ, ਛਤਰੀ ਲਾਉਣ ਵਾਸਤੇ ਆ ਪੌਲ ਜਿਹਾ ਪਿਆ ਸੀ ਆਪਣੇ ਕੋਲੇ, ਆ ਲੈ ਆਂਦਾ। ਲੈ ਆਂਦਾ ਕੀ, ਕੋਠੇ ਤੇ ਪਿਆ ਸੀ, ਥੱਲੇ ਲੈ ਕੇ ਚੱਲਦੇ ਆ, ਲਾਉਣੇ ਆ ਜਾ ਕੇ। ਲਓ ਜੀ, ਛਤਰੀ ਲਾਤੀ ਆਪਾਂ ਇੱਥੇ। ਠੀਕ ਹੈ ਚੋਬਰੋ, ਤੇ ਹੁਣ ਉਹ ਨਾ ਇੱਟ ਜਿਹੜੀ ਪਟੀਚੀ ਆ ਸੀਮਟ ਤੇ ਰਲਾ ਕੇ ਉਹ ਲਾ ਦਈਏ ਇੱਥੇ ਵੀ ਆ, ਬਿੱਲੀ ਬੁੱਲੀ ਨਾ ਪੱਟਦੇ। ਤੇ ਜਿਹੜਾ ਅੰਦਰ ਕਬੂਤਰ ਉਹਨੂੰ ਵੀ ਬਾਹਰ ਛੱਡ ਦਿੰਨੇ, ਕੋਈ ਚੱਕਰ ਨਹੀਂ। ਲਓ ਜੀ, ਦੂਜਾ ਕਬੂਤਰ ਵੀ ਛੱਡਤਾ ਖੁੱਲਾ। ਹੁਣ ਰੱਬ ਰਾਖਾ ਹੀ ਆ ਇਹਦਾ, ਜੇ ਉੱਡ ਗਿਆ ਤਾਂ ਇਹਨੇ ਪੁੱਠਾ ਵੀ ਨਹੀਂ ਆਉਣਾ ਮੇਰੇ ਖਿਆਲ 'ਚ, ਕਬੂਤਰ ਚੰਗਾ ਇਹ। ਤੇ ਆਪਾਂ ਵੀ ਪੁੱਠੇ ਪੰਗੇ ਲੈਣੇ ਆ, ਪਰ ਕੱਲ ਵੀ ਛੱਡਿਆ ਸੀ, ਕੱਲ ਤਾਂ ਨਹੀਂ ਕਿਤੇ ਗਿਆ ਉੱਡਿਆ, ਕਬੂਤਰਾਂ ਨੂੰ ਵੇਖ ਕੇ ਤਾਂ ਨਹੀਂ ਉੱਡਦਾ। ਤੇ ਬਾਕੀ ਇੱਕ ਬੱਚਾ ਜਿਹਾ ਉੱਡ ਗਿਆ ਸੀ, ਆ ਫਿਰਦਾ ਆ ਰਿਹਾ, ਤੇ ਇਹ ਵੀ ਆ ਜਾਊਗਾ। ਠੀਕ ਹੈ ਚੋਬਰੋ, ਤੇ ਹੁਣ ਆਪਾਂ ਉੱਥੇ ਸੀਮਟ ਸੂਮਟ ਲਾ ਦਈਏ। ਸੀਮਟ ਤੇ ਰੇਤਾ ਰਲਾ ਲਿਆ ਆਪਾਂ, ਤੇ ਹੁਣ ਇਹਦੇ ਚ ਪਾਣੀ ਪਾ ਲਈਏ। ਤੇ ਉਦੋਂ ਪਹਿਲਾਂ ਕਬੂਤਰਾਂ ਨੂੰ ਪਾਣੀ ਧਰ ਦਈਏ। ਬੱਚਾ ਆਣ ਕੇ ਬਹਿ ਗਿਆ ਯਾਰ, ਉਹ ਬੈਠਾ ਚੁਬਾਰੇ ਦੀ ਛੱਤ ਤੇ। ਠੀਕ ਹੈ ਚੋਬਰੋ, ਤੇ ਫਿਲਹਾਲ ਆਪਾਂ ਨਾ ਕਬੂਤਰਾਂ ਨੂੰ ਪਾਣੀ ਪਾ ਦਈਏ। ਆ ਰਿਹਾ ਡੋਂਗਾ, ਬਾਹਰੋਂ ਭਰ ਲੈਂਦੇ ਆ ਸਾਫ਼ ਕਰਕੇ, ਤੇ ਉੱਥੇ ਜਾ ਕੇ ਮਾੜਾ ਜਿਹਾ ਪਾਣੀ ਹਿਲਾ ਦਾਂਗੇ ਤੇ ਵੇਖ ਕੇ ਆ ਜਾਣਗੇ। ਅੰਦਰ ਯਾਰ ਸਲਾਬ ਬਾਹਲੀ ਆ, ਤੇ ਇੱਕ ਆਪ ਹੀ ਕਬੂਤਰਾਂ ਦੇ ਵਿੱਚ ਵੜ ਕੇ ਨਹਾਉਣ ਲੱਗ ਜਾਂਦੇ ਆ, ਬਾਹਰ ਨਹਾਉਂਦੇ ਕਰਦੇ ਹੈ ਨਹੀਂ। ਠੀਕ ਆ ਚੋਬਰੋ, ਇੱਕ ਮਿੰਟ ਹੱਥ 'ਚ ਤਾਂ ਹੀ ਫੜ ਲਈਏ। ਲਓ ਜੀ, ਆਜੋ ਪੀ ਲਓ ਪਾਣੀ ਚੋਬਰੋ। ਮੈਂ ਯਾਰ ਇੱਕ ਗੱਲ ਦਾ ਧਿਆਨ ਹੀ ਨਹੀਂ ਦਿੱਤਾ, ਬਿਮਾਰ ਕਬੂਤਰ ਵੀ ਵਿੱਚ, ਕਿਤੇ ਉਹ ਨਾ ਹੋਵੇ ਦੂਜੇ ਬਿਮਾਰ ਹੋ ਜਾਣ। ਤੇ ਹੁਣ ਆ ਜਾਣਗੇ ਪਾਣੀ ਨੂੰ, ਆ ਗਏ ਨਾ ਭੱਜੇ ਅੱਠ ਵਾਲੀ ਗੱਡੀ ਤਰ੍ਹਾਂ। ਠੀਕ ਹੈ ਚੋਬਰੋ, ਆਪਾਂ ਉਹਦੇ 'ਚ ਪਾਣੀ ਪਾ ਕੇ ਤੇ ਰਲਾ ਲਈਏ, ਨਾਲੇ ਤੇ ਕਰੰਡੀ ਲਿਆਵਾਂ ਮੈਂ ਕਿਰਾ ਅੰਦਰੋਂ ਚੱਕ ਕੇ। ਲਓ ਵੀ ਚੋਬਰੋ, ਕਰੋ ਕਬੂਤਰੀ ਦਾ ਸ਼ੌਂਕ, ਦੱਸੋ ਕਿਵੇਂ ਆ ਜੀ। ਦੋਨੇ ਅੱਖਾਂ 'ਚ ਟੀਰ ਪੈਂਦਾ ਤੇ ਇੱਕ ਇਹਦਾ ਪੱਲਾ ਵੱਢਿਆ ਹੋਇਆ ਜੀ। ਜਿਹੜੇ ਬੰਦੇ ਤੋਂ ਲਿਆਂਦੀ ਆ ਉਹ ਕਹਿੰਦਾ ਮੈਂ ਬਾਜੀ ਛੱਡੀ ਸੀਗੀ ਤੇ ਪੱਖੇ 'ਚ ਵੱਜੀ, ਇਹਦਾ ਪੱਲਾ ਵੱਢਿਆ ਗਿਆ, ਇੱਕ ਪੱਲਾ ਹੈ ਨਹੀਂ। ਤੇ ਇਹ ਤਾਂ ਹੁਣ ਰੱਬ ਹੀ ਜਾਣਦਾ ਯਾਰ ਵੀ ਬਾਜੀ ਛੱਡੀ ਆ ਜਾਂ ਨਹੀਂ ਛੱਡੀ। ਬਾਕੀ ਤੁਸੀਂ ਕਮੈਂਟ ਕਰਕੇ ਦੱਸਿਓ ਵੀ ਕਬੂਤਰੀ ਕਿਵੇਂ ਦੀ ਆ। ਮੈਨੂੰ ਤਾਂ ਇੱਕ ਨੰਬਰ ਚੀਜ਼ ਲੱਗੀ ਆ, ਤੇ ਤੁਸੀਂ ਕਮੈਂਟ ਕਰਕੇ ਦੱਸੋ, ਹੁਣ ਤੁਹਾਡੇ ਸਿਰ ਤੇ ਆ ਜੀ। ਤੇ ਬਾਕੀ ਆਪਣੇ ਕਬੂਤਰ ਦੋ ਉੱਡ ਕੇ ਉੱਥੇ ਬਹਿ ਗਏ। ਲਓ ਜੀ, ਹੁਣ ਬਣ ਗਈ ਮਿਸਤਰੀ ਆਰੀ ਕਰੰਡੀ, ਤੇ ਪਾਣੀ ਪਾ ਲਈਏ, ਸੀਮਟ ਚ ਰਲਾ ਲਈਏ ਤੇ ਲਾ ਦਈਏ ਯਾਰ, ਆਹੀ ਪਾ ਦਿੰਨੇ ਆ। ਆ ਪਿਆ ਜਿਹੜਾ ਇੱਥੇ, ਇੱਕ ਮਿੰਟ। ਲਓ ਜੀ, ਬਣ ਗਈ ਗੱਲ।
ਹੁਣ ਰਲਾ ਲਈਏ। ਲਓ ਜੀ, ਹੁਣ ਕਬੂਤਰ ਤਾੜ ਦਈਏ ਜੀ। ਠੀਕ ਆ ਚੋਬਰੋ, ਕਿਵੇਂ ਆ? ਤੇ ਬਸ ਤਾੜ ਦਿਓ। ਲਾਤਾ ਸੀ ਉੱਥੇ ਸੀਮਟ ਮੈਂ ਵੀ ਜਿਹੜੀ ਬਿੱਲੀ ਬੁੱਲੀ ਨਾ ਪੱਡੀ ਤੇ ਰਾਤ ਨੂੰ। ਕਿੱਧਰ ਜਾਣਾ, ਕਿੱਧਰ ਜਾਣਾ? ਚੱਲ ਖੁੱਡੇ ਚ, ਖੁੱਡੇ ਖੁੱਡੇ ਖੁੱਡੇ।